ਚਿੱਟਾ ਰੋਜ਼ ਡਿੱਗ ਪਿਆ ਨਹਿਰ ਦੇ ਵਿੱਚ ਹਨਾ ਵਿਚਾਰਾ। ਇਹਨੂੰ ਕੱਢਦੇ ਆ ਰੱਜ। ਪਹਿਲਾਂ ਵੀ ਆਪਾਂ ਕਈ ਰੋਜ਼ ਤੇ ਘੋੜੀਆਂ ਕੱਢਤੇ। ਆਹ ਦੇਖ ਲਓ ਕਿਵੇਂ ਜਾਂਦਾ, ਛਾਲਾਂ ਮਾਰਦਾ ਵਿਚਾਰਾ ਯਾਰ। ਇਹਦਾ ਕੀ ਹੱਲ ਕਰੀਏ ਹੁਣ? ਤੇਰੇ ਸਾਹਮਣੇ ਡਿੱਗ ਪਿਆ। ਚਾਬੀ ਕੱਢ ਦੇ ਉਹਦੀ। ਅੱਛਾ ਕਿ ਲਾ ਹੁਣ ਬੰਦੇ ਹਨ, 2 ਮਿੰਟ ਫੋਨ ਕਰਿਆ, ਗੁਰਦੁਆਰੇ ਬੁਲਾਇਆ ਯਾਰ। ਕੱਢ ਯਾਰ ਰਾਮ, ਚੰਗਾ ਬੰਦਾ ਤੂੰ ਤਾਂ ਕੱਢ ਦੇਗਾ। ਅੱਗੋਂ ਮੋੜ ਫਿਰ ਇਹਨੂੰ, ਮੋੜੀ ਉਰਾਂ। ਉਰਾਂ। ਓ ਹੌਲੀ, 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 ਹੌਲੀ। ਐਂ ਤਾਂ ਨਹੀਂ ਵਿਕਰਾ ਹਟਦਾ ਇਹ। ਓਏ, ਇਹ ਤਾਂ ਕੱਢਣਾ ਪਊ ਯਾਰ। ਹੋਰ ਯਾਰ, ਇਹ ਤਾਂ ਪੁੰਨ ਦੀ ਗੱਲ ਆ, ਕੱਢ ਕੇ ਛੱਡਾਂਗੇ। ਫੌਜੀ ਨੇ ਪਹਿਲਾਂ ਵੀ ਕੱਢਿਆ ਸੀ, ਫੌਜੀ ਰੋਜ਼ ਉਹੀ ਆ। ਚਿੱਟਾ, ਅੱਜ ਚਿੱਟਾ। ਫੌਜੀ ਦੀ ਕੁਰਬਾਨੀ ਆ ਪੂਰੀ, ਪਹਿਲਾਂ ਵੀ ਕੱਢਿਆ ਵਿਚਾਰੇ ਇਹਨਾਂ ਨੇ। ਭੱਜ ਲੈ, ਭੱਜ ਲੈ। ਗਾਂ ਵੀ ਕੱਢੀ, ਰੋਜ਼ ਵੀ ਕੱਢੇ ਫੌਜੀ ਨੇ ਉੱਤੇ ਕਾਲਾ ਵੱਡਾ।
ਜੰਗਲੀ ਜਾਨਵਰ ਡਰ ਵੀ ਲੱਗਦਾ ਤੋਂ ਤੇ।
ਉਹ ਆ ਨਾ ਉਹ ਕਰਦੇ, ਇਧਰੋਂ ਇਧਰੋਂ ਡਰੂਗਾ।
ਰਾਤ ਡਿੱਗਿਆ ਪਿਆ ਸੀ ਵਿੱਚ ਉਹਦੇ। ਇਹ ਵੀ ਧਰ ਦੇ ਮੂਹਰੇ। ਮਾਤਾ ਤੇਰੇ ਬਾਰੇ ਨਾਲ ਥੱਲੇ ਥੱਲੇ ਭੱਜ ਗਈ। ਤੇ ਉਹ 5-7 ਦਿਨਾਂ ਦੇ ਵਿੱਚੋਂ ਸੈੱਟ ਤਾਂ ਹੋ ਹੀ ਜਾਣਗੇ। ਤੇ ਪਿੰਡ ਵਾਲੇ ਮੁੰਡੇ ਦੀ ਮਿਹਨਤ ਬਹੁਤ ਸੀ ਵੀ, ਬਹੁਤ ਸਾਰੇ ਨੇ ਹੱਲਾਸ਼ੇਰੀ ਕੀਤੀ, ਜੋ ਕੱਢਿਆ ਬਾਹਰ ਲਾਸ਼ਾਂ ਲੂਸ਼ਾਂ ਰਸਤੇ।
ਕਰਦੇ ਮੈਨੂੰ।
ਕੁਛ ਨਹੀਂ ਲੈਣਾ ਕੁਛ।
ਗਿੱਲਾ ਹੈ। ਹੋਰ। ਰੱਸਾ ਹੀ ਨਿਕਲ ਗਿਆ, ਰੱਸਾ ਹੀ ਨਿਕਲ ਗਿਆ। ਓ ਰੱਸਾ ਤਾਂ ਨਿਕਲ ਗਿਆ। ਕਿੱਥੇ ਉਹ ਕਰ ਦਿਓਗੇ? ਹੋਰ।
ਉਹ ਦੋਨੇ ਲਾਸ਼ਾਂ ਇੱਕ ਪਾਸੇ ਲੈ ਜਾਓ।
ਕੁਛ ਕਰੀਏ, ਹੁਣ ਨਹੀਂ ਕੋਈ ਚੱਕਰ ਹੈਗਾ, ਹੁਣ ਤਾਂ ਬਈ ਰੋਜ਼ ਕੱਢ ਕੇ ਹਟਾਂਗੇ, ਕੁਛ ਮਰਜ਼ੀ ਹੋ ਜੇ। ਹੁਣ ਨਹੀਂ ਹਟਦੇ। ਛੱਡਦੇ ਤਾਂ ਨਹੀਂ ਸੀ ਪਿਆ, ਕੱਢ ਕੇ ਹਟਾਂਗੇ। ਚੱਲ ਫਿਰ ਓਏ, ਚੱਲ, ਚੱਲ, ਚੱਲ ਓਏ, ਚੱਲ ਰਾਜ ਓਏ, ਕੱਢੀਏ ਰੋਜ਼।
ਕੁੱਤੇ ਵੀ ਬਹੁਤ ਕੱਢੇ, 100 ਤਾਂ ਕੁੱਤਾ ਕੱਢਤਾ ਇਦੂੰ ਪਹਿਲਾਂ।
ਅੱਛਾ ਯਾਰ।
ਨਾਲੇ ਉਹ ਵੀ ਪਰਨੇ ਜਾ ਕੇ।
ਓ ਗੇੜਾ ਦੇ ਲੋ, ਹਾਂ, ਹਾਂ, ਗੇੜਾ ਦੇ ਲੋ, ਗੇੜੇ ਪਹਿਲਾਂ, ਗੇੜੇ ਦੇ ਲੋ ਪੂਰੇ।